ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਠੀਕ।
ਅੱਜ ਤੁਸੀਂ ਦੇਖ ਸਕਦੇ ਹੋ, ਹੈਬੋਵਾਲ ਹਲਕਾ ਨਾਰਥ ਦੇ ਵਿੱਚ ਨੌਜਵਾਨਾਂ ਵੱਲੋਂ ਜਿਹੜੀ ਆ ਰੋਸ ਮੁਜ਼ਾਹਰਾ ਕੱਢਿਆ ਗਿਆ ਆ, ਜਿਹਦੇ ਵਿੱਚ ਹਿੰਦੂ, ਸਿੱਖ, ਮੁਸਲਮ ਨੌਜਵਾਨ, ਸਾਡੇ ਬਜ਼ੁਰਗ ਸਾਰਿਆਂ ਨੇ ਸਾਥ ਦਿੱਤਾ। ਔਰ ਸਾਨੂੰ ਇਹ ਜਿਹੜਾ ਕੈਂਡਲ ਮਾਰਚ ਆ, ਇਹ ਕੱਢਣਾ ਕਿਉਂ ਪੈ ਰਿਹਾ? ਮੇਨ ਕਾਰਨ ਆ ਕਿ ਸਾਡੀਆਂ ਬੇਟੀਆਂ ਦੇ ਨਾਲ ਦੇਸ਼ ਦੇ ਵਿੱਚ ਬਲਾਤਕਾਰ ਹੋ ਰਹੇ ਨੇ ਔਰ ਸਾਡਾ ਕਾਨੂੰਨ ਉਹਨਾਂ ਨੂੰ ਫਾਂਸੀ ਦੀ ਸਜ਼ਾ ਨਹੀਂ ਦੇ ਰਿਹਾ। ਮੇਰੀ ਤੁਹਾਡੇ ਚੈਨਲ ਮਾਧਿਅਮ ਰਾਹੀਂ ਔਰ ਜਨਤਾ ਮਾਧਿਅਮ ਰਾਹੀਂ ਦੇਸ਼ ਨੂੰ ਅਪੀਲ ਆ ਵੀ ਬਲਾਤਕਾਰ ਵਰਗੇ ਜਿਹੜੇ ਕਾਨੂੰਨ ਨੇ, ਉਹਨਾਂ ਦੇ ਉੱਤੇ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ, ਤਾਂ ਜੋ ਇੱਕ ਦੋ ਜਿੰਨੀ ਦੇਰ ਤੱਕ ਦਰਿੰਦੇ ਸਾਡੇ ਚੌਂਕ ਦੇ ਵਿੱਚ ਖੜ ਕੇ ਸਰਕਾਰਾਂ ਫਾਂਸੀ ਦੀ ਸਜ਼ਾ ਨਹੀਂ ਦੇਣਗੀਆਂ ਤੇ ਅਪਰਾਧਿਕ ਜਿਹੜੇ ਮਸਲੇ ਹੋ ਰਹੇ ਨੇ, ਬੇਟੀਆਂ ਦੇ ਉੱਤੇ ਸਾਡੇ ਅਤਿਆਚਾਰ ਹੋ ਰਿਹਾ, ਇਹ ਨਹੀਂ ਰੁਕੂਗਾ। ਸੋ ਮੇਰੀ ਦੇਸ਼ ਦੀ ਸਰਕਾਰ ਨੂੰ ਅਪੀਲ ਆ ਕਿ ਅਸੀਂ ਕੈਂਡਲ ਮਾਰਚ ਕੱਢਣ ਨਾਲ ਜੇ ਸਰਕਾਰ ਜਾਗਦੀ ਆ ਤੇ ਅਸੀਂ ਰੋਜ਼ ਕੈਂਡਲ ਮਾਰਚ ਕੱਢਾਂਗੇ, ਪਰ ਇਹ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਆਹ ਸਦੀ 21ਵੀਂ ਸਦੀ ਹੈ। 21ਵੀਂ ਸਦੀ ਇੱਕ ਐਸੀ ਸਦੀ ਹੈ ਜਿਸ ਦੇ ਵਿੱਚ ਬੇਟਾ ਔਰ ਬੇਟੀ ਦਾ ਜਿਹੜਾ ਫਰਕ ਹੈ, ਉਹ ਬਿਲਕੁਲ ਖਤਮ ਕਰ ਦਿੱਤਾ ਗਿਆ। ਬਟ ਕਿਤੇ ਨਾ ਕਿਤੇ ਇਹ ਗੱਲਾਂ ਕਾਗਜ਼ੀ ਸਾਬਤ ਹੁੰਦੀਆਂ, ਇਹ ਗੱਲਾਂ ਕਿਤੇ ਨਾ ਕਿਤੇ ਝੂਠ ਨੇ। ਮੈਂ ਵੀ ਬੇਟੀ ਵਾਲਾ, ਮੇਰੀ ਵੀ ਦੋ ਬੇਟੀਆਂ। ਜਿਹੜਾ ਆਹ ਦੁੱਖ, ਜਿਹੜਾ ਭਾਣਾ ਵਰਤਿਆ ਹੈ, ਅੱਜ ਕਾਨੂੰਨ ਵਿਵਸਥਾ ਦੀ ਢਿੱਲ ਕਰਕੇ ਵਰਤਿਆ। ਮੈਂ ਸਰਕਾਰ ਨੂੰ ਅਪੀਲ ਕਰਦਾ ਕਿ ਸਾਊਦੀ ਅਰਬ ਦਾ ਜਿਹੜਾ ਕਾਨੂੰਨ ਹੈ, ਉਹ ਭਾਰਤ 'ਚ ਲਾਗੂ ਕਰ ਦਿੱਤਾ ਜਾਵੇ, ਤਾਂ ਜੋ ਆਉਣ ਵਾਲੀਆਂ ਪੁਸ਼ਤਾਂ, ਜਿਹੜੇ ਰੇਪਿਸਟ ਨੇ, ਉਹ ਸੁਪਨੇ ਦੇ ਵਿੱਚ ਵੀ ਇਹ ਸੋਚ ਨਾ ਸਕਣ ਕਿ ਅਸੀਂ ਕੋਈ ਇਹੋ ਜਿਹਾ ਕੰਮ ਕਰੀਏ, ਉਹਨਾਂ ਦੀ ਹਿੰਮਤ ਹੋਵੇ ਇਹੋ ਜਿਹੀ ਕਿ ਅਸੀਂ ਇਸ ਚੀਜ਼ ਬਾਰੇ ਸੋਚ ਵੀ ਸਕਣ। ਮੈਂ ਅੱਜ ਸਰਕਾਰ ਨੂੰ ਅਪੀਲ ਕਰਦਾ, ਮੈਂ ਵੀ ਬੇਟੀਆਂ ਵਾਲਾ, ਮੇਰੇ ਵੀ ਬੱਚੇ ਆ, ਮੈਂ ਆਪਣੇ ਬੱਚਿਆਂ ਨੂੰ ਲੈ ਕੇ ਕਿੱਥੇ ਜਾਵਾਂ? ਮੈਂ ਨਹੀਂ ਜਾ ਸਕਦਾ। ਇਸ ਦੇਸ਼ 'ਚ ਰਹਿਣਾ ਔਰ ਸਿਰ ਉਠਾ ਕੇ ਜੀਣਾ, ਔਰ ਜਿਹੜੀ ਆਹ ਸਾਡੀ ਭੈਣ ਨਾਲ, ਸਾਡੇ ਬੱਚੇ ਨਾਲ ਜਿਹੜੀ ਆਹ ਹਰਕਤ ਹੋਈ ਹੈ, ਮੈਂ ਇਸ ਚੀਜ਼ ਦੀ ਬੜੀ ਨਿੰਦਾ ਕਰਦਾ ਔਰ ਉੱਥੇ ਦੀ ਕਾਨੂੰਨ ਵਿਵਸਥਾ ਨੂੰ, ਉਹਨਾਂ ਨੂੰ ਲਾਹਨਤਾਂ ਪਾਉਂਦਾ ਤੇ ਨਾਲ ਹੀ ਸਰਕਾਰ ਤੋਂ ਅਪੀਲ ਕਰਦਾ ਕਿ ਇਸ ਨੂੰ ਸਜ਼ਾ ਦੇ ਤੌਰ ਦੇ ਉੱਤੇ ਉਹਨਾਂ ਨੂੰ ਚੁਰਾਹੇ ਦੇ ਵਿੱਚ ਖੜਾ ਕਰਕੇ ਉਹਨਾਂ ਦੇ ਸਿਰ ਕਲਮ ਕਰ ਦਿੱਤੇ ਜਾਣ, ਤਾਂ ਜੋ ਉਹਨਾਂ ਦੀਆਂ ਪੁਸ਼ਤਾਂ 100 ਪੁਸ਼ਤਾਂ ਵੀ ਇਸ ਚੀਜ਼ ਤੋਂ, ਇਹੋ ਜਿਹਾ ਕੰਮ ਕਰਨ ਬਾਰੇ ਸੋਚਣ ਤੋਂ ਡਰਨ। ਇੰਨੀਆਂ ਸ਼ਬਦਾਂ ਦੇ ਨਾਲ ਮੈਂ ਆਪ ਸਭ ਨੂੰ ਫੇਰ ਅਪੀਲ ਕਰਦਾ ਕਿ ਇਸ ਬੇਟੀ ਵਾਸਤੇ ਹਰ ਕੋਈ ਆਪਣੇ ਆਪਣੇ ਮਾਧਿਅਮ ਰਾਹੀਂ ਗੁਹਾਰ ਲਗਾਵੇ, ਤਾਂ ਜੋ ਸਰਕਾਰਾਂ ਨੂੰ, ਸਰਕਾਰ ਦੇ ਨਾਲ ਨਾਲ ਜਿਹੜੀ ਕਾਨੂੰਨ ਵਿਵਸਥਾ ਹੈ, ਉਹਨੂੰ ਠੀਕ ਕੀਤਾ ਜਾਵੇ।
ਜੈ ਹਿੰਦ, ਜੈ ਭਾਰਤ।
ਹਾਂਜੀ।
ਮੁਹੰਮਦ ਉਸਮਾਨ ਖਾਨ ਚੌਧਰੀ ਬੋਲ ਰਿਹਾ।
ਠੀਕ ਹੈ ਜੀ।
ਤੇ ਅਸੀਂ ਅੱਜ ਕੈਂਡਲ ਮਾਰਚ ਕੱਢਿਆ ਹੈ ਹੈਬੋਵਾਲ ਦਾ, ਪੂਰਾ ਹੈਬੋਵਾਲ, ਚੰਦਰ ਨਗਰ, ਸਾਰਾ ਸਮੂਹ ਇਲਾਕਾ ਨਿਵਾਸੀ ਸਾਰੇ ਸਾਡੇ ਨਾਲ ਨੇ।
ਹਾਂਜੀ।
ਤੇ ਅਸੀਂ ਆ ਜਿਹੜੇ ਕਲਕੱਤਾ ਦੇ ਵਿੱਚ ਸਟੂਡੈਂਟ ਨਾਲ ਗਲਤ ਕੰਮ ਹੋਇਆ ਬਲਾਤਕਾਰ, ਆਪਾਂ ਉਹਦੇ ਹੱਕ 'ਚ ਕੱਢ ਰਹੇ ਆ।
ਹਾਂਜੀ।
ਜੇ ਅੱਜ ਦੋਸ਼ੀ ਬਾਹਰ ਨੇ ਤੇ ਮ੍ਰਿਤਕਾ ਜਿਹੜੀ ਹੈ ਸਟੂਡੈਂਟ ਮਰ ਵੀ ਗਈ ਹੈ, ਤੇ ਆਪਾਂ ਉਹਦੇ ਹੱਕ 'ਚ ਜਿਹੜਾ ਕੱਢ ਰਹੇ ਹਾਂ, ਦੋਸ਼ੀਆਂ ਨੂੰ ਕੋਈ ਫੜਿਆ ਨਹੀਂ ਜਾ ਰਿਹਾ। ਕਾਨੂੰਨ ਵਿਵਸਥਾ ਸਾਡੀ ਕਿੱਥੇ ਆ? ਕਿੱਥੇ ਸੁੱਤੀ ਪਈ ਆ? ਸਾਡਾ ਸਰਕਾਰ ਦਾ ਨਾਰਾ ਹੈ, ਬੇਟੀ ਬਚਾਓ, ਬੇਟੀ ਪੜ੍ਹਾਓ। ਅਸੀਂ ਪੜ੍ਹਾਉਣ ਵਾਸਤੇ ਹੋਸਟਲ ਭੇਜ ਰਹੇ ਹਾਂ, ਬਾਹਰ ਭੇਜ ਰਹੇ ਹਾਂ ਬੱਚਿਆਂ ਨੂੰ ਪੜ੍ਹਾਉਣ ਵਾਸਤੇ। ਤੇ ਸਾਡੀ ਗਵਰਨਮੈਂਟ ਕਹਿੰਦੀ ਹੈ ਕਿ ਅਸੀਂ ਬਾਹਰੋਂ ਬੱਚਿਆਂ ਨੂੰ ਇੰਡੀਆ ਤੇ ਲੈ ਕੇ ਆਵਾਂਗੇ, ਇੰਡੀਆ ਦੀ ਵਿਵਸਥਾ ਇੰਨੀ ਵਧੀਆ ਕਰਾਂਗੇ ਕਿ ਇੱਥੇ ਬੱਚਾ ਸੇਫ ਆ।
ਹਾਂਜੀ।
ਤੇ ਸਾਡੀ ਇਹ ਕਿੱਥੇ ਆ ਗਵਰਨਮੈਂਟ, ਕਿੱਥੇ ਸੁੱਤੀ ਪਈ ਹੈ? ਤੇ ਆਪਾਂ ਸਰਕਾਰਾਂ ਨੂੰ ਤੇ ਕਾਨੂੰਨ ਵਿਵਸਥਾ ਜਿਹੜੇ ਖਰਾਬ ਕਰ ਰਹੇ ਦੋਸ਼ੀਆਂ, ਉਹਨਾਂ ਨੂੰ ਚਾਹੁੰਦੇ ਕਿ ਫਾਂਸੀ ਦੀ ਸਜ਼ਾ ਹੋਵੇ ਤੇ ਕਾਨੂੰਨ ਵਿਵਸਥਾ ਵਧੀਆ ਤੋਂ ਵਧੀਆ ਹੋਵੇ। ਇਹੋ ਜਿਹੇ ਦੋਸ਼ੀਆਂ ਨੂੰ ਇੱਦਾਂ ਸਜ਼ਾ ਮਿਲੇ ਕਿ ਆਉਣ ਵਾਲੇ ਜਿਹੜੇ ਜਨਰੇਸ਼ਨ ਦੇ ਵਿੱਚ ਹੈਗੇ, ਜੋ ਇੱਦਾਂ ਦੇ ਕੋਈ ਕੁਰਤ ਕੰਮ ਕਰਨ ਵਾਲੇ ਹੈਗੇ ਆ, ਗੰਦੇ ਸੋਚ ਵਾਲੇ, ਉਹਨਾਂ ਨੂੰ ਸਬਕ ਮਿਲੇ ਤੇ ਇੱਦਾਂ ਦੇ ਕੰਮ ਕਰਨ ਤੋਂ ਪਿੱਛੇ ਹਟਣ, ਤੇ ਤਾਂ ਕਿ ਸਾਡੀ ਬੇਟੀਆਂ ਸੁਰੱਖਿਅਤ ਰਹਿਣ, ਆਉਣ ਵਾਲੇ ਸਮਾਜ ਦੇ ਵਿੱਚ ਉਹ ਪੜ੍ਹ ਕੇ ਆਪਣੇ ਭਾਰਤ ਦਾ ਨਾਮ ਰੋਸ਼ਨ ਕਰਨ। ਅੱਜ ਦੀ ਬੇਟੀਆਂ ਡਰਦੀਆਂ ਪਈਆਂ ਘਰੋਂ ਬਾਹਰ ਨਿਕਲਣ ਤੋਂ, ਕੱਲ੍ਹ ਕੀ ਹੋ ਜਾਵੇ ਬਾਹਰ ਨਿਕਲਦੇ ਸਾਡਾ। ਅੱਜ ਉਹਨੂੰ ਪੜ੍ਹਨ ਗਈ ਹੈ, ਉਹਦੇ ਮਾਪਿਆਂ ਤੇ ਕੀ ਬੀਤ ਰਹੀ ਹੈ, ਇਹ ਉਹਦੇ ਮਾਪੇ ਹੀ ਸਮਝ ਸਕਦੇ ਆ। ਇਸ ਲਈ ਅਸੀਂ ਕਹਿੰਦੇ ਹਾਂ ਕਿ ਵੀ ਇਹ ਭਾਰਤ ਦਾ ਜਿਹੜਾ ਨਾਰਾ ਹੈ, ਬੇਟੀ ਬਚਾਓ ਬੇਟੀ ਪੜ੍ਹਾਓ, ਉਹਨੂੰ ਜੇ ਨਾਰਾ ਦਿੱਤਾ ਹੈ ਤੇ ਉਹ ਨਾਰੇ ਨੂੰ ਕਾਮਯਾਬ ਕਰੋ, ਬੁਲੰਦ ਕਰੋ। ਕਾਨੂੰਨ ਵਿਵਸਥਾ ਇੱਦਾਂ ਦੀ ਬਣਾਓ ਕਿ ਜਿਹੜਾ ਇੱਦਾਂ ਦਾ ਕੁਰਤ ਕੰਮ ਕਰਦਾ ਹੈ ਬਲਾਤਕਾਰ ਦਾ, ਉਹਨੂੰ ਜ਼ਿਆਦਾ ਤੋਂ ਜ਼ਿਆਦਾ ਸਜ਼ਾ ਦਿੱਤੀ ਜਾਵੇ, ਕਿ ਫਾਂਸੀ ਤੋਂ ਵੀ ਵੱਧ ਕੋਈ ਸਜ਼ਾ ਹੈਗੀ ਤਾਂ ਉਹ ਦਿੱਤੀ ਜਾਵੇ। ਇਹਨਾਂ ਨੂੰ ਇਹ ਨਹੀਂ ਕਿ ਆਪਾਂ ਸਜ਼ਾ ਕਰਤੀ, ਜੇਲ੍ਹ ਕਰਤਾ, ਮੁੜ ਕੇ ਫਿਰ ਉਹਨਾਂ ਨੇ ਜ਼ਮਾਨਤਾਂ ਕਰਾ ਕੇ ਅੱਜ ਵੀ ਬਾਹਰ। ਨਿਰਭਿਆ ਕਾਂਡ ਹੋਇਆ ਸਾਡਾ ਤੇ ਆਸਿਫਾ ਕਾਂਡ ਹੋਇਆ ਹੈ, ਉਹਨਾਂ ਦੇ ਦੋਸ਼ੀ ਅੱਜ ਬਾਹਰ ਫਿਰਦੇ ਪਏ ਨੇ ਜ਼ਮਾਨਤ ਕਰਾ ਕੇ। ਕਿ ਸਾਡੀ ਕਾਨੂੰਨ ਵਿਵਸਥਾ ਇਹੀ ਹੈ? ਉਹਨਾਂ ਨੂੰ ਕੀ ਸਜ਼ਾ ਮਿਲੀ ਹੈ? ਅੱਜ ਜ਼ਮਾਨਤ ਕਰਾ ਕੇ ਬਾਹਰ ਨੇ, ਉਹਨਾਂ ਨੂੰ ਤਾਂ ਕੁਝ ਨਹੀਂ ਹੋਇਆ। ਜਿਹਦੀ ਬੇਟੀ ਗਈ ਹੈ, ਜਿਹਦੇ ਘਰ ਇਹ ਭਾਣਾ ਵਾਪਰਿਆ ਹੈ, ਉਹਨਾਂ ਦੇ ਦਿਲ 'ਚੋਂ ਪੁੱਛੋ ਕੀ ਹੋ ਰਿਹਾ ਵਾ। ਉਹਨਾਂ ਦਾ ਤਾਂ ਕੁਝ ਵੀ ਨਹੀਂ ਰਿਹਾ, ਪਰ ਉਹ ਤਾਂ ਦੋਸ਼ੀ ਅੱਜ ਵੀ ਬਾਹਰ ਫਿਰਦੇ ਪਏ ਨੇ। ਇਸ ਲਈ ਸਾਡੇ ਕਾਨੂੰਨ ਨੂੰ ਵੱਧ ਤੋਂ ਵੱਧ ਸਟਰੋਂਗ ਬਣਾਓ ਤੇ ਸਜ਼ਾ ਦਿੱਤੀ ਜਾਵੇ ਦੋਸ਼ੀਆਂ ਨੂੰ, ਫਾਂਸੀ ਦੀ ਸਜ਼ਾ ਹੋਵੇ।